ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਪਿੰਡ ਫੂਲੇਵਾਲੇ ਦੇ ਵਿੱਚ ਨਾਨਕਸਰ ਘੋਲੀਆ ਕਲਾਂ ਸਕੂਲ ਦੇ ਵਿੱਚ ਕੱਲ ਅੰਬੂਜਾ ਕਵਚ ਦੇ ਵਿੱਚ ਨਾਲ ਲੈਂਟਰ ਪਾਇਆ ਸੀ। ਹੁਣ ਜੋ ਕੰਪਨੀ ਵੱਲੋਂ ਇਹ ਰਫ ਸਪੈਸ਼ਲ ਸ਼ੀਟ ਦਿੱਤੀ ਗਈ ਹੈ, ਇਸ ਉੱਪਰ ਵਿਛਾ ਦਿੱਤੀ ਗਈ ਹੈ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਿੰਸੀਪਲ ਸਾਹਿਬਾਨ ਔਰ ਸਾਡੇ ਠੇਕੇਦਾਰ ਸਾਹਿਬਾਨ ਸਾਡੇ ਕੋਲ ਇਸ ਟਾਈਮ ਮੌਜੂਦ ਹਨ। ਮੈਂ ਹੁਣ ਉਹਨਾਂ ਨਾਲ ਗੱਲਬਾਤ ਕਰਦਾ ਕਿ ਉਹਨਾਂ ਦਾ ਇਸ ਬਾਰੇ ਕੀ ਸੁਝਾਅ ਹੈ। ਠੇਕੇਦਾਰ ਸਾਹਿਬ, ਸਤਿ ਸ਼੍ਰੀ ਅਕਾਲ। ਸਰ ਜੀ, ਸਤਿ ਸ਼੍ਰੀ ਅਕਾਲ। ਸਰ, ਲੈਂਟਰ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਧੰਨਵਾਦ।
ਸਾਡੇ ਬਹੁਤ ਹੀ ਸਤਿਕਾਰਯੋਗ ਤੇਜਵਿੰਦਰ ਸਿੰਘ ਪ੍ਰਿੰਸੀਪਲ ਸਾਹਿਬਾਨ ਵੀ ਸਾਡੇ ਕੋਲੇ ਹਨ। ਸਰ ਜੀ, ਇਹ ਜਿਹੜੀ ਸ਼ੀਟ ਮੈਂ ਲੈ ਕੇ ਆਇਆ, ਅਮਰੀਕ ਸਿੰਘ ਪਿੰਡ ਨੱਥੋਕੇ ਤੋਂ ਲੈ ਕੇ ਆਇਆ, ਤੁਹਾਡੇ ਕੋਲੇ ਸਹੀ ਟਾਈਮ ਤੇ ਤੁਹਾਡੇ ਹਿਸਾਬ ਨਾਲ ਲੈ ਕੇ ਆ ਗਏ ਜੀ? ਇਹ ਸ਼ੀਟ ਦਾ ਤੁਹਾਡੇ ਕੋਲ ਕੋਈ ਪੈਸਾ ਤਾਂ ਨਹੀਂ ਲਿਆ ਜੀ? ਇਹ ਜਿਹੜੀ ਸਰਵਿਸ ਆ ਕੰਪਨੀ ਵੱਲੋਂ, ਜਿਹੜਾ ਵੀਰ ਭੈਣ ਠੇਕੇਦਾਰ ਮਿਸਤਰੀ ਵੀਰ ਅੰਬੂਜਾ ਕਵਚ ਸੀਮੈਂਟ ਵਰਤਦੇ ਹਨ, ਉਹਨਾਂ ਨੂੰ ਇਹ ਸ਼ੀਟ ਦੀ ਸਰਵਿਸ ਬਿਲਕੁਲ ਫ੍ਰੀ ਹੈ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਠੇਕੇਦਾਰ ਜਗਜੀਤ ਸਿੰਘ ਜੀ ਹਨ, ਮੈਂ ਹੁਣ ਉਹਨਾਂ ਤੋਂ ਪੁੱਛਦਾ ਸ਼ੀਟ ਦੇ ਸੰਬੰਧ ਦੇ ਵਿੱਚ ਇਹਨਾਂ ਦਾ ਕੀ ਵਿਚਾਰ ਹੈ। ਠੇਕੇਦਾਰ ਸਾਹਿਬ, ਸਤਿ ਸ਼੍ਰੀ ਅਕਾਲ। ਸਰ, ਜਿਹੜੀ ਇਹ ਸ਼ੀਟ ਆ, ਆਪਾਂ ਪਹਿਲਾਂ ਵੀ ਪਾਈ ਆ ਜਾਂ ਕਿ ਪਹਿਲੀ ਵਾਰ ਹੀ?
ਤੇ ਇਹ ਪਹਿਲੀ ਵਾਰ ਪਾਈ ਹੈ।
ਅੰਬੂਜਾ ਤੁਸੀਂ ਪਹਿਲੀ ਵਾਰ ਪਾਈ ਹੈ ਜੀ?
ਹਾਂਜੀ।
ਕੱਲ ਪਾਇਆ ਸੀਗਾ ਜੀ ਲੈਂਟਰ?
ਹਾਂਜੀ, ਕੱਲ ਜੀ।
ਇਹ ਸੀਮੈਂਟ ਤੁਸੀਂ ਕਿਹਨਾਂ ਤੋਂ ਲਿਆ ਸੀਗਾ ਜੀ?
ਇਹ ਲਿਆ ਜੀ ਗੁਰਨਾਮ।
ਗੁਰਨਾਮ ਸੀਮੈਂਟ ਸਟੋਰ ਤੋਂ ਲਿਆ ਸੀ?
ਹਾਂਜੀ, ਹਾਂਜੀ।
ਉਹਨਾਂ ਦੀ ਸਰਵਿਸ ਤੁਹਾਨੂੰ ਕਿੱਦਾਂ ਲੱਗਦੀ ਹੈ ਜੀ?
ਠੀਕ ਹੈ ਜੀ।
ਇਹ ਮੈਂ ਆਪਣੇ ਟਾਈਮ ਤੇ ਤੁਹਾਡੇ ਕੋਲੇ ਆ ਗਿਆ ਸੀ ਲੈ ਕੇ ਜੀ?
ਹਾਂਜੀ, ਹਾਂਜੀ।
ਸਰ, ਕੋਈ ਤੁਹਾਡੇ ਤੋਂ ਜਾਂ ਕਿ ਆਪਣੇ ਪ੍ਰਿੰਸੀਪਲ ਸਾਹਿਬਾਨ ਤੋਂ ਜਾਂ ਸਕੂਲ ਵੱਲੋਂ ਕਿਸੇ ਤੋਂ ਕੋਈ ਪੈਸਾ ਤਾਂ ਨਹੀਂ ਜੀ?
ਨਹੀਂ ਜੀ, ਨਹੀਂ, ਨਹੀਂ।
ਇਹ ਕੰਪਨੀ ਵੱਲੋਂ ਸਰਵਿਸ ਬਿਲਕੁਲ ਫ੍ਰੀ ਹੈ। ਜਿਹੜੇ ਆਪਣੇ ਠੇਕੇਦਾਰ ਮਿਸਤਰੀ ਨਵੇਂ ਆ ਜਾਂ ਇਸ ਕੰਪਨੀ ਦਾ ਸੀਮੈਂਟ ਵਰਤਣਾ ਚਾਹੁੰਦੇ, ਉਹਨਾਂ ਨੂੰ ਕੀ ਕਹੋਗੇ ਜੀ ਤੁਸੀਂ?
ਮੈਂ ਤਾਂ ਇਹੀ ਕਹਿਣਾ ਚਾਹੀਦਾ, ਕਵਚ ਸੀਮੈਂਟ ਵਾਟਰਪ੍ਰੂਫ ਹੀ ਵਰਤੋ।
ਜੀ।
ਜੇ ਮੰਨ ਲਓ ਵੀ ਮਾਲਕ ਮਕਾਨ ਪਾਉਂਦਾ ਹੈ, ਬਾਹਰਲੇ ਪਾਸੇ ਦਾ ਫਰੰਟ ਤੇ ਤਾਂ ਇਹੀ ਸੀਮੈਂਟ ਲੱਗਣਾ ਚਾਹੀਦਾ ਜੀ। ਕਵਚ ਸੀਮੈਂਟ ਨਾਲ ਹੀ ਪਲਾਸਟਰ ਕਰਨਾ ਚਾਹੀਦਾ ਹੈ। ਇੱਕ ਤਾਂ ਸਲਾਬ ਨਹੀਂ ਆਉਂਦੀ ਜੀ, ਰੰਗ ਨਹੀਂ ਡਿੱਗਦਾ ਇਹ ਤੋਂ।
ਯਾਨੀ ਤੁਸੀਂ ਮੰਨਦੇ ਆ ਸਲਾਬ ਨਹੀਂ ਆਉਂਦੀ ਔਰ ਰੰਗ ਨਹੀਂ ਡਿੱਗਦਾ।
ਹਾਂਜੀ। ਰੰਗ ਨਹੀਂ ਡਿੱਗਦਾ।
ਇਹ ਤੁਹਾਡਾ ਤਜਰਬਾ ਹੈ ਜੀ?
ਤਜਰਬਾ ਜੀ।
ਧੰਨਵਾਦ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ। ਆਪਣਾ ਮੋਬਾਈਲ ਨੰਬਰ ਕਿੰਨਾ ਜੀ?
9803966783।
98039 66 ਸਰ, ਤੁਹਾਡਾ, ਸਾਰੀ ਟੀਮ ਦਾ ਔਰ ਸਾਡੇ ਠੇਕੇਦਾਰ ਸਾਹਿਬਾਨ ਦਾ, ਗੁਰਨਾਮ ਸੀਮੈਂਟ ਸਟੋਰ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਇੰਜੀਨੀਅਰ ਸਾਹਿਬਾਨ ਗੁਰਪ੍ਰੀਤ ਜੀ ਮੋਗਾ ਦਾ।
783। ਵੈਸੇ ਤਾਂ ਸਾਰਾ ਪਲਾਸਟਰ ਹੀ ਇਹਦਾ ਕੀਤਾ ਜਾਵੇ ਬਿਹਤਰ ਹੈ ਜੀ, ਤੇ ਨਹੀਂ ਤਾਂ ਬਾਹਰਲਾ ਫਰੰਟ ਤਾਂ ਲਾਜ਼ਮੀ ਵਾਟਰਪ੍ਰੂਫ ਸੀਮੈਂਟ ਨਾਲ ਕਰੋ।
ਤੁਸੀਂ ਮੰਨਦੇ ਹੋ ਕਿ ਸਾਰਾ ਅਗਰ ਪਲਾਸਟਰ ਕੀਤਾ ਜਾਵੇ ਤਾਂ ਬਿਹਤਰ ਹੈ?
ਹਾਂ, ਸਭ ਤੋਂ ਬਿਹਤਰ ਹੈ ਜੀ। ਫਿਰ ਅੰਦਰਲੇ ਪਾਸੇ ਵੀ ਸਲਾਬ ਨਹੀਂ ਰਹਿੰਦੀ।
ਨੇੜੇ ਕਰ ਲਓ। ਅੱਛਾ ਜੀ, ਹਾਂਜੀ।
ਅੰਦਰਲੇ ਪਾਸੇ ਵੀ ਸਲਾਬ ਨਹੀਂ ਰਹਿੰਦੀ, ਬਾਹਰੋਂ ਤਾਂ ਰਹਿਣੀ ਕੀ ਹੈ ਜੀ।
ਚੱਲ ਵਧੀਆ, ਤੁਸੀਂ ਵੈਸੇ ਮੈਨੂੰ ਪਹਿਲੇ ਠੇਕੇਦਾਰ ਮਿਲੇ ਆ ਜੋ ਇਸ ਤਰ੍ਹਾਂ ਦੇ ਇੱਕ ਪ੍ਰੈਕਟੀਕਲ ਕੀਤਾ ਹੋਇਆ ਤੁਸੀਂ ਸੁਝਾਅ ਦੇ ਰਹੇ ਆ।
ਹਾਂ ਜੀ। ਹਾਂਜੀ। ਹਾਂਜੀ।
ਮੈਂ ਸਾਡੇ ਇੰਜੀਨੀਅਰ ਗੁਰਪ੍ਰੀਤ ਸਰ ਦਾ ਮੋਗਾ ਦਾ ਬਹੁਤ ਬਹੁਤ thanks ਕਰਨਾ, ਜੋ ਸਾਡੀ ਅੰਬੂਜਾ ਕੰਪਨੀ ਦੇ ਵਿੱਚ ਨਵੇਂ ਪਰਿਵਾਰਾਂ ਦੇ ਵਿੱਚ ਵਾਧਾ ਕਰ ਰਹੇ ਹਨ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks ਕਰਦੇ ਜੀ।